ਜੇ ਤੁਸੀਂ ATM machine ਤੋਂ ਪੈਸੇ ਕਢਵਾ ਰਹੇ ਹੋ ਤਾਂ ਜਰਾ ਸਾਵਧਾਨ ਹੋ ਜਾਓ, ਕਿਉਂਕਿ ਕੈਸ਼ ਡਿਸਪੈਂਸਰ, ਟੇਪ ਤੇ ਸਟੈਪਲਰ ਪਿਨ ਦਾ ਇਸਤੇਮਾਲ ਕਰਕੇ ਕਈ ਲੋਕ ਭੋਲੇ ਭਾਲੇ ਲੋਕਾਂ ਦੀ ਮਿਹਨਤ ਦੀ ਕਾਲੀ ਕਮਾਈ ਤੇ ਹੱਥ ਸਾਫ਼ ਕਰਕੇ ਗਾਇਬ ਹੋ ਜਾਂਦੇ ਨੇ। ਅਜਿਹਾ ਹੀ ਇੱਕ ਵਿਅਕਤੀ ਚੰਡੀਗੜ੍ਹ ਪੁਲਿਸ ਦੇ ਹੱਥ ਲੱਗਿਆ ਹੈ ਤੇ ਪੁਲਿਸ ਨੇ ਉਸ ਨੂੰ ਕਾਬੂ ਕਰ ਲਿਆ ਹੈ। ਦਰਅਸਲ ਸੈਕਟਰ 34 ਦੀ ਮਾਰਕੀਟ ਦੇ ਵਿੱਚ ਇੱਕ ਬੈਂਕ ਦੇ ATM ਦੇ ਵਿੱਚ ਇੱਕ ਚੋਰ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਦੀ ਪਹਿਚਾਣ ਅਭੈ ਕੁਮਾਰ ਝਾ ਦੇ ਤੌਰ ਤੇ ਕੀਤੀ ਗਈ ਹੈ, ਜਿਸ ਦੀ ਉਮਰ 35 ਸਾਲ ਦੱਸੀ ਜਾ ਰਹੀ ਹੈ ਤੇ ਉਹ ਨਵੀਂ ਦਿੱਲੀ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ, ਜੋ ਕਿ ਦਿੱਲੀ ਦੇ ਵਿੱਚ ਇੱਕ ਬੈਂਕ 'ਚ ਕੈਸ਼ ਅਪਲੋਡਿੰਗ ਦਾ ਕੰਮ ਕਰਦਾ ਹੈ ਤੇ ਉਸਨੇ ਕੈਸ਼ ਕਢਵਾਉਣ ਵਾਲੀ ਮਸ਼ੀਨ ਤੇ ਕਾਲੀ ਟੇਪ ਲਗਾ ਰੱਖੀ ਹੈ ਤੇ ਇੱਕ ਸਟੈਪਲਰ ਪਿਨ ਦੇ ਨਾਲ ਉਹ ਧੋਖਾਧੜੀ ਕਰਕੇ ਲੋਕਾਂ ਦੇ ਪੈਸੇ ਕਢਵਾ ਲੈਂਦਾ ਸੀ। ਇੰਨਾ ਹੀ ਨਹੀਂ, DCP south Jaswinder Singh ਤੇ ਥਾਣਾ ਮੁਖੀ ਲਖਬੀਰ ਸਿੰਘ ਨੇ ATM machine ਤੇ ਜਾ ਕੇ ਸ਼ਾਤਰ ਅਪਰਾਧੀ ਜਿਸ ਤਰ੍ਹਾਂ ਲੋਕਾਂ ਦੇ ਪੈਸੇ ਕਢਵਾਉਂਦਾ ਸੀ, ਉਸ ਦਾ ਪੂਰਾ ਡੈਮੋ ਵੀ ਦਿੱਤਾ। ਤੁਸੀਂ ਵੀ ਸੁਣੋ DCP ਵੱਲੋਂ ਦਿੱਤੀ ਗਈ ਪੂਰੀ ਜਾਣਕਾਰੀ ਤੇ ਵੇਖੋ ਕਿ ਕਿਵੇਂ ਤੁਸੀਂ ਧੋਖਾਧੜੀ ਦਾ ਸ਼ਿਕਾਰ ਹੋਣ ਤੋਂ ਬਚ ਸਕਦੇ ਹੋ।
ਤੇ ਸਾਡੀ ਇਹਦੇ 'ਚ ਇਹ ਅਵੇਅਰਨੈਸ ਹੈਗੀ ਹੈ ਪਬਲਿਕ ਨੂੰ, ਅਗਰ ਇੱਥੇ ਸਿੰਗਲ ਬੰਦਾ ਹੀ ਐਂਟਰ ਹੋਣਾ ਚਾਹੀਦਾ ਹੈ। ਸਿੰਗਲ ਦੇ ਬਾਅਦ ਜੇ ਕੋਈ ਪਿੱਛੇ ਆ ਰਿਹਾ, ਉਹਨੂੰ ਤੁਸੀਂ ਕਹਿ ਦਿਓ ਵੀ ਭਾਈ ਸਾਹਿਬ, ਆਪ ਬਾਹਰ ਵੇਟ ਕਰੋ, ਮੇਰੀ ਟ੍ਰਾਂਜੈਕਸ਼ਨ ਹੋਏਗੀ, ਫਿਰ ਤੁਸੀਂ ਅੰਦਰ ਆਓ। ਇਹ ਚੀਜ਼ ਬੋਲਣ 'ਚ ਸੰਗਣਾ ਨਹੀਂ ਚਾਹੀਦਾ, ਕਿਉਂਕਿ ਤੁਹਾਡਾ ਅਗਰ ਪਿੰਨ ਐਕਸੈਸ ਹੋ ਗਿਆ ਤੇ ਬਹੁਤ ਨੁਕਸਾਨ ਵੀ ਹੋ ਸਕਦਾ ਹੈ, ਕਿਉਂਕਿ ਤੁਹਾਡਾ ਜਿਹੜਾ ਪਿੰਨ ਨੰਬਰ ਇੱਕ ਐਸੀ ਚੀਜ਼ ਹੈ ATM ਦੇ ਵਿੱਚ, ਜਾਂ OTP number ਆਉਂਦਾ ਤੁਹਾਡੇ ਕੋਲ ਜੀ। ਬਿਲਕੁਲ। ਕੋਈ ਵੀ ਟ੍ਰਾਂਜੈਕਸ਼ਨ ਲਈ ਅਗਰ ਤੁਸੀਂ ਉਹੀ ਡਿਸਕਲੋਜ਼ ਕਰਤਾ ਤਾਂ ਤੁਹਾਡਾ ਨੁਕਸਾਨ ਜੋ ਹੋਏਗਾ, ਕੋਈ ਵੀ ਜਿਹੜੀ ਸ਼ਾਤਰ ਬੰਦਾ ਹੈ, ਉਹ ਇਹਦਾ ਚੀਜ਼ ਦਾ ਫਾਇਦਾ ਲੈਂਦਾ ਹੈ। ਤੁਸੀਂ ਬੇਝਿਜਕ ਹੋ ਕੇ ਕਹੋ, ਅਗਰ ਕਿਸੇ ਨੇ ਕੋਈ ਬਜ਼ੁਰਗ ਹੈ ਜਾਂ ਕੋਈ ਜਿਹਨੂੰ ਜ਼ਿਆਦਾ ਯੂਜ਼ ਨਹੀਂ ਕਰਨਾ ਆਉਂਦਾ, ਉਹ ਦੇਖੋ ਨਾਲ ਦੁਕਾਨ ਹੈ, ਦੁਕਾਨਦਾਰ ਹੈ ਉਹ ਦੁਕਾਨਦਾਰ ਹੈਗਾ, ਬਜਾਏ ਆਪਾਂ ਕਿਸੇ ਅਣਜਾਣ ਬੰਦੇ ਦੀ ਹੈਲਪ ਲਈਏ, ਇਹਨਾਂ ਨੇ ਇੱਥੇ ਹੀ ਰਹਿਣਾ ਹੈ, ਇਹਨਾਂ ਦੀ ਹੈਲਪ ਲੈ ਲੈ। ਆਪਾਂ ਇਹ ਨਹੀਂ ਕਹਿ ਰਹੇ ਵੀ ਸਾਰੇ ਹੀ ਗਲਤ ਹੈ, ਬਟ ਕਿਉਂਕਿ ਆਪਣੀ ਮਿਹਨਤ ਦੀ ਕਮਾਈ ਹੈ, ਉਹ ਕੋਈ ਹੋਰ ਉਹਦਾ ਫਾਇਦਾ ਨਾ ਲੈ ਜੇ। ਤੇ ਇਸ ਕਰਕੇ ਆਪਣੇ ਨਾਲ ਜਾਂ ਆਪਣੇ ਨਾਲ ਕੋਈ ਘਰੋਂ ਹੀ ਬੰਦਾ ਲੈ ਕੇ ਆਵੇ ਜਿਹਨੇ ਆਪਰੇਟ ਕਰਨਾ, ਆਪਣਾ ਫੈਮਿਲੀ ਮੈਂਬਰ।
ਤੇ ਸਰ, ਹੁਣ ਤੱਕ ਕਿੰਨੇ ਬੰਦੇ ਫੜੇ ਚੰਡੀਗੜ੍ਹ ਪੁਲਿਸ ਨੇ?
ਇੱਕੋ ਹੀ ਬੰਦਾ ਆਇਆ ਹੈ, ਜਿਹੜਾ ਇਹ ਕੇਸ ਸੀਗਾ, ਇਹਦੇ 'ਚ ਜਿਵੇਂ ਦੇਖੋ ਨਾ ਕੈਮਰਾ ਦਾ ਹੈ, ਕੈਸ਼ ਮੈਨੇਜਮੈਂਟ ਸਿਸਟਮ ਵੀ ਹੈ ਇਹਨਾਂ ਬੈਂਕਾਂ ਦਾ ਤੇ ਸੈਂਟਰਲ ਇਹਨਾਂ ਦੀ ਮੋਨੀਟਰਿੰਗ ਸਿਸਟਮ ਵੀ ਹੈਗਾ ਪਿੱਛੇ। ਉਹ ਪਿੱਛੇ ਦੇਖਦੇ ਰਹਿੰਦੇ ਜਿਹੜੀ ਰਿਕਾਰਡਿੰਗ ਚੱਲਦੀ ਹੈ ATM ਦੀਆਂ, ਤੇ ਉਹਨਾਂ ਨੂੰ 25-26 ਰਾਤ ਨੂੰ ਕੋਈ 1 ਵਜੇ ਦੇ ਲਾਗੇ ਸਸਪੀਸ਼ੀਅਸ ਬੰਦਾ ਦਿਖਿਆ ਇੱਥੇ। ਹੁਣ ਦੇਖੋ ਇੱਥੇ ਗਾਰਡ ਕੋਈ ਨਹੀਂ ਹੈ, ਉਹ ਨੇੜੇ ਬੈਂਕ ਵੀ ਕੋਈ ਨਹੀਂ ਹੈ, ਤੇ ਇੱਕ ਟਾਰਗੇਟ ਬਣ ਜਾਂਦਾ ਈਜ਼ੀ। ਸਸਪੀਸ਼ੀਅਸ ਬੰਦਾ ਦਿਖਿਆ ਉਹਨਾਂ ਨੂੰ ਐਕਟੀਵਿਟੀ, ਉਹਨਾਂ ਨੇ ਫਿਰ ਸਾਡਾ ਥਾਣੇ ਰਾਬਤਾ ਕੀਤਾ ਬੈਂਕ ਨੇ। ਦੁਬਾਰਾ ਫਿਰ ਜਦੋਂ ਰਾਬਤਾ ਕੀਤਾ ਤਾਂ ਉਹਨਾਂ ਫਿਰ ਜਿਹੜੀ ਐਕਟੀਵਿਟੀ ਦੇਖੀ, ਫਿਰ ਆਪਾਂ ਆਪਣੇ SHO ਸਾਹਿਬ ਨੇ, ਆਪਣੇ ਲਖਬੀਰ ਜੀ, ਇਹਨਾਂ ਦੋ ਟੀਮਾਂ ਇੱਥੇ ਨਾਰਜ਼ ਕੀਤੀਆਂ, ਉਹਨਾਂ ਤੋਂ ਆਪਾਂ ਫੁਟੇਜ ਮੰਗਾਈ। ਫੁਟੇਜ ਦੇ ਵਿੱਚ ਜਿਹੜਾ ਚਿਹਰਾ ਉਹਦਾ ਕਾਫੀ ਸੀਗਾ ਤੇ ਉਹ ਬੰਦਾ ਇੱਕ ਰਾਉਂਡ ਅਪ ਹੋ ਗਿਆ ਸਾਡੇ ਕੋਲ।
ਜਗਬਾਣੀ ਟੀਵੀ ਲਈ ਕੁਲਦੀਪ ਕੁਮਾਰ ਦੀ ਰਿਪੋਰਟ।